ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਲਗਾਤਾਰ ਸਿੱਖ ਜਥੇਬੰਦੀਆਂ ਦੇ ਵੱਲੋਂ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਅੰਮ੍ਰਿਤਪਾਲ ਦੇ ਪਰਿਵਾਰ ਦੇ ਵੱਲੋਂ ਮੰਤਰੀ ਕੁਲਦੀਪ ਧਾਲੀਵਾਲ ਨੂੰ ਘੇਰਾ ਪਾਇਆ ਗਿਆ ਤੇ ਜਿਸ ਤੋਂ ਬਾਅਦ ਸਿੱਖ ਜਥੇਬੰਦੀਆਂ ਦਾ ਮੁੱਦਾ ਚੱਕਿਆ ਤੇ ਉੱਥੇ ਹੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ। ਤੇ ਦੱਸ ਦਈਏ ਕਿ ਕੁਝ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿੱਥੇ ਮੰਤਰੀ ਕੁਲਦੀਪ ਧਾਲੀਵਾਲ ਜਿਹੜੇ ਕਿ ਬੀਬੀਆਂ ਦੇ ਕੋਲ ਖੜੇ ਨੇ ਤੇ ਉੱਥੇ ਹੀ ਇਹ ਜਿਹੜੀਆਂ ਕਿ ਬੀਬੀਆਂ ਨੇ ਭਾਈ ਅੰਮ੍ਰਿਤਪਾਲ ਸਿੰਘ ਦੀਆਂ ਮਾਸੀਆਂ ਜਿਹੜੀਆਂ ਕਿ ਦੱਸੀਆਂ ਜਾ ਰਹੀਆਂ ਨੇ ਤੇ ਉੱਥੇ ਹੀ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਸਾਡੇ ਸਿੱਖ ਜਥੇਬੰਦੀਆਂ ਦੀ ਕੀ ਗਲਤੀ ਹੈ ਜੋ ਉਹਨਾਂ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ। ਤੇ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਮਾਤਾ ਜਿਹੜੇ ਕਿ ਪੁਲਿਸ ਨੇ ਗ੍ਰਿਫਤਾਰ ਕਰ ਲਏ ਨੇ, ਉਹ ਵੀ ਜੇਲ੍ਹ ਦੇ ਵਿੱਚ ਬੰਦ ਨੇ ਤੇ ਉਹਨਾਂ ਨੂੰ ਰਿਹਾ ਜਿਹੜਾ ਕੀਤਾ ਜਾਵੇ। ਤੇ ਉਹਨਾਂ ਨੇ ਕਿਹਾ ਕਿ ਬਿਲਕੁਲ ਹੀ ਸਾਡੀ ਸਿੱਖ ਜਥੇਬੰਦੀਆਂ ਬੇਕਸੂਰ ਨੇ। ਤੇ ਉੱਥੇ ਹੀ ਇਸ ਗੱਲ ਨੂੰ ਲੈ ਕੇ ਮੰਤਰੀ ਕੁਲਦੀਪ ਧਾਲੀਵਾਲ ਦੇ ਵੱਲੋਂ ਯਕੀਨ ਦਿਵਾਇਆ ਗਿਆ ਤੇ ਉਹਨਾਂ ਨੇ ਕਿਹਾ ਕਿ ਜਦੋਂ ਵੀ ਮੀਟਿੰਗ ਹੁੰਦੀ ਹੈ ਤਾਂ ਅਸੀਂ ਮੀਟਿੰਗ ਦੇ ਵਿੱਚ ਸਿੱਖ ਜਥੇਬੰਦੀਆਂ ਨੂੰ ਲੈ ਕੇ ਚਰਚਾ ਜ਼ਰੂਰ ਕਰਾਂਗੇ। ਤੇ ਜਿਸ ਦੇ ਦੌਰਾਨ ਭਰੋਸਾ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਦੇ ਵੱਲੋਂ ਜਿਹੜਾ ਕਿ ਸਿੱਖ ਜਥੇਬੰਦੀਆਂ ਨੂੰ ਲੈ ਕੇ ਯਕੀਨ ਦਿਵਾਇਆ ਗਿਆ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਹੋਰ ਉਹਨਾਂ ਦਾ ਕੀ ਕਹਿਣਾ।
ਬੱਚਿਆਂ ਵਾਲਾ ਘਰ ਘਰ ਨੂੰ ਪਹੁੰਚੇ ਤੇ ਜਾਂ ਇੱਥੇ ਪੰਜਾਬ ਲਿਆਂਦਾ ਜਾਵੇ। ਇੰਨਾ 40,000 ਲਾ ਕੇ ਅਸੀਂ ਕਿੱਥੋਂ ਜਾ ਸਕਦੇ ਹਾਂ?
ਆਪਣੇ ਸਾਹਮਣੇ ਮੋਰਚਾ ਲੱਗਾ ਬੰਦੀ ਸਿੰਘਾਂ ਦਾ, ਦੇਖੋ ਉਹਨਾਂ ਦਾ ਕੋਈ ਕਸੂਰ ਤੇ ਨਹੀਂ।
ਮੈਂ ਹੁਣ ਬੰਦੀ ਸਿੰਘਾਂ ਦੇ ਨਾਲ ਹਾਂ। ਮੈਨੂੰ ਬਾਰੇ ਤੋਂ ਸਭ ਤੋਂ ਪਹਿਲਾਂ ਮੈਂ ਆਵਾਜ਼ ਉਠਾਊਂਗਾ, ਤੁਸੀਂ ਘਬਰਾਓ
ਹਾਂਜੀ, ਤੇ ਹਾਂ, ਪਰ ਵੇਖੋ ਅੱਜ ਆਪਾਂ ਆਵਾਜ਼ ਚੁੱਕੀ ਹੈ, ਅਸੀਂ ਵੀ ਤੁਹਾਡੇ ਨਾਲ ਆ। ਅਗਰ ਜੇ ਤੁਸੀਂ ਸਾਡੇ ਬੰਦੀ ਸਿੰਘ ਜਿਹੜੇ ਇੱਥੇ ਹੁਣ ਦੇਖੋ ਭਾਈ ਅੰਮ੍ਰਿਤਪਾਲ ਦੀ ਮਾਤਾ ਦਾ ਕੀ ਕਸੂਰ ਆ?
ਬਿਲਕੁਲ।
ਅੱਜ 7 ਤਰੀਕ ਤੇ ਉਹਨਾਂ ਨੂੰ ਚੁੱਕਿਆ ਹੋਇਆ ਵਾ, ਕਿਉਂਕਿ ਅਸੀਂ ਨਗਰ ਕੀਰਤਨ ਵਾਸਤੇ ਚੱਲੇ ਸੀ ਉੱਥੇ ਜਿਹੜਾ ਦਮਦਮਾ ਸਾਹਿਬ ਦਾ ਪ੍ਰਸ਼ਾਸਨ ਨੂੰ ਵੀ ਪਤਾ ਵਾ, ਤੇ ਕਿੱਥੋਂ ਸਾਨੂੰ ਇੰਡੀਆ ਗੇਟ ਕੋਲੋਂ ਸਾਡੇ ਮਗਰ।
ਬਸ ਹਲੋ ਲੋ ਲੋ ਲੋ
ਚਲੋ ਪ੍ਰਸ਼ਾਸਨ ਵੀਰ ਆ ਸਾਡੇ, ਆਪਾਂ ਇਹਨਾਂ ਨੂੰ ਕੁਝ ਨਹੀਂ ਕਹਿਣਾ ਚਾਹੁੰਦੇ, ਪਰ ਸਾਡੇ ਨਾਲ ਹਾਂ ਵੇਖੋ ਪਰ ਬੇਨਤੀ ਆ ਕਿ ਵੇਖੋ ਹਾਂ ਉਹਨਾਂ ਦੇ ਹਾਂਜੀ,
ਨਾ ਨਾ ਕੋਈ ਨਹੀਂ। ਆਪਣੇ ਸੁਣੋ ਸੁਣੋ, ਮੈਂ ਹੁਣ ਤੱਕ ਮਤਲਬ ਹਰ ਮੀਟਿੰਗ ਦੇ ਵਿੱਚ ਹਰ ਥਾਂ ਦੇ ਉੱਤੇ ਉਹਨਾਂ ਨੂੰ ਪਤਾ ਹੈ ਮੈਂ ਇਸ ਗੱਲ ਦਾ ਮੈਂ ਹਮੇਸ਼ਾ ਹੀ ਵਕੀਲ ਹੈ।
ਕਿ ਸਾਨੂੰ ਤੁਹਾਡੇ ਤੇ ਮਾਣ ਆ, ਅਸੀਂ ਤੁਹਾਨੂੰ ਸੁਣਦੇ ਆ।
ਮੈਂ ਸਭ ਤੋਂ ਪਹਿਲਾਂ ਮੈਂ ਹੀ ਆਵਾਜ਼ ਉਠਾਊਂਗਾ, ਤੁਸੀਂ ਘਬਰਾਓ
ਹਾਂ, ਪਰ ਇਹ ਵੇਖੋ ਜਿਹੜੇ ਹੁਣ ਹਾਂਜੀ ਹਾਂਜੀ, ਕਿਉਂਕਿ ਵੇਖੋ ਪੰਜਾਬ ਦਾ ਮਸਲਾ ਵਾ, ਜੇ ਤੇ ਭਾਈ ਅੰਮ੍ਰਿਤਪਾਲ ਦਾ ਕੋਈ ਗਲਤ ਡਿਸੀਜਨ ਹੈਗਾ ਹੀ ਫਿਰ ਸਾਨੂੰ ਦੱਸੋ, ਇੱਕ ਅੰਮ੍ਰਿਤ ਛਕਾਉਣਾ ਕੋਈ ਗੁਨਾਹ ਨਹੀਂ ਆ ਤੇ ਪ੍ਰਚਾਰ
ਠਾਵਾਂਗੇ। ਨਹੀਂ ਨਹੀਂ,
ਪਰ ਘੱਟ ਤਾਂ ਭਾਜੀ ਹੁਣ ਆਪਣੇ ਵੀਰ ਜੀ ਆਪਾਂ ਹੁਣ
ਕਰਨਾ ਵੀ ਕੋਈ ਗੁਨਾਹ ਨਹੀਂ ਆ।
ਕੋਈ ਨਹੀਂ,
ਅਸੀਂ ਤੁਹਾਡੀ ਇੱਜ਼ਤ ਕਰਦੇ
ਇਲੈਕਸ਼ਨ ਦੇ ਵਿੱਚ ਉੱਠਿਆ ਪੁੱਤ ਤਾਂ
ਆਪਾਂ ਨਾਲ ਹੈ,
ਆ।
ਉਹ ਤੇ ਹੁੰਦਾ ਹੀ ਹੈ।
ਹਾਂਜੀ
ਆਪਾਂ ਨਾਲ ਹੈ ਤੁਹਾਡੇ।
ਆਪਾਂ ਕੋਈ ਗਲਤ ਕੰਮ ਥੋੜੀ ਕਰਦੇ ਆ।
ਹਾਂਜੀ, ਕਿਉਂਕਿ ਅਸੀਂ
ਨਾ ਨਾ ਕੋਈ ਨਹੀਂ, ਤੁਹਾਡੇ ਨਾਲ ਹੈ, ਮੈਂ ਆਵਾਜ਼ ਉਠਾਊਂ।
ਇਹ ਸਿੱਖੀ ਦੇ ਸਿਧਾਂਤ ਦਾ ਹਰ ਇੱਕ ਧਰਮ ਦਾ ਆਪਦਾ ਆਪਦਾ ਪ੍ਰਚਾਰ ਹੁੰਦਾ ਹੈ।
ਤੁਸੀਂ ਸਾਡੇ ਨੁਮਾਇੰਦੇ ਆ, ਆਪਾਂ ਤੁਹਾਡੇ ਕੋਲ ਹੀ ਫਰਿਆਦ ਕਰਨੀ ਆ
ਕੋਈ ਗੱਲ ਨੀ,
ਹਾਂਜੀ
ਇਸ ਗੱਲ।
ਮੇਰੀ ਡਿਊਟੀ ਆ, ਮੇਰੀ ਡਿਊਟੀ
ਹਾਂਜੀ, ਪਰ
ਹਾਂਜੀ ਹਾਂ
ਆ ਲੋਕਾਂ ਦੀ ਆਵਾਜ਼ ਉਠਾਉਣੀ, ਮੈਂ ਉਠਾਊਂਗਾ,
ਹਾਂਜੀ, ਕਿਉਂਕਿ ਵੇਖੋ
ਹਾਂਜੀ।
ਠੀਕ ਹੈ।
ਮਾਹੌਲ ਵੀ ਬੰਦ ਆ ਕੋਲੇ ਉੱਥੇ ਬੰਦੀ ਸਿੰਘ ਇੱਕ ਗਰੀਬ ਪਰਿਵਾਰ ਆ, ਸਾਰੇ ਅਫੋਰਡੇਬਲ ਨਹੀਂ ਹੈਗੇ, ਕਿਉਂਕਿ ਡਿਬਰੂਗੜ੍ਹ ਜਾਣਾ ਸੌਖੀ ਗੱਲ ਨਹੀਂ ਆ।
ਹੁਣ ਇਹਨਾਂ ਦੀ ਇਹ ਵੀ ਆਪਣੇ ਪੁੱਤ ਆ, ਇਹਨਾਂ ਦੀ ਵੀ ਡਿਊਟੀ ਹੈ, ਵਿਚਾਰੇ ਇਹ ਵੀ ਕੀ ਕਰਨ।
ਇਹਦੀ ਬਹੁਤ ਔਖਾ।
ਹਾਂਜੀ, ਬਹੁਤ ਔਖਾ ਜੀ।
ਸਰਕਾਰ ਕੋਲੋਂ ਇਹੋ ਹੀ ਮੰਗ ਹੈਗੀ ਕਿ ਉਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ 'ਚ
ਹਾਂ।
ਤੁਸੀਂ ਮੈਨੂੰ ਥੋੜਾ ਟਾਈਮ ਦਿਓ, ਇਹ ਆਵਾਜ਼ ਮੈਂ ਹੀ ਉਠਾਊਂਗਾ, ਤੁਸੀਂ ਘਬਰਾਓ।
ਲਿਆਂਦਾ ਜਾਏ। ਹਾਂਜੀ, ਕਿਉਂਕਿ ਸਾਡੀ ਜਿਹੜੀ ਫੈਮਿਲੀ ਉਹ ਤੁਹਾਡੇ ਉਧਰ ਇਲਾਕੇ 'ਚ ਆ, ਆਪਣੇ ਮੈਂ ਤੁਹਾਨੂੰ ਸਾਰੇ ਅਸੀਂ ਤੁਹਾਡੇ ਸਪੋਰਟਰ ਹੈਗੇ ਆ, ਤੇ ਇਸ ਕਰਕੇ ਆਪਾਂ ਤੁਹਾਨੂੰ ਬੇਨਤੀ ਆ ਜੇ ਸਰਕਾਰ ਹਾਂਜੀ ਹਾਂਜੀ, ਹੁਕਮ ਮੈਂ
ਅੱਛਾ ਠੀਕ ਹੈ, ਕੋਈ ਗੱਲ ਨਹੀਂ, ਬੇਨਤੀ ਦੀ ਗੱਲ ਨਹੀਂ, ਤੁਸੀਂ ਹੁਕਮ ਕਰ ਦਿਓ। ਵਾਹ ਵਾਹ, ਕੋਈ ਗੱਲ।
ਤੇ ਮੈਂ ਪਰਸੋਂ ਤੁਹਾਨੂੰ ਮਿਲੂ। ਮੌਜੂਦਾ ਸਰਕਾਰ ਜਿਹੜੀ ਆ ਆਮ ਪਾਰਟੀ ਦੀ ਆ, ਇਸ ਕਰਕੇ ਆਪਾਂ ਉਹਨਾਂ ਦੇ ਅਗਾੜੀ ਗੁਜ਼ਾਰਿਸ਼ ਕੀਤੀ ਆ ਕਿ ਸਾਡੇ ਬੰਦੀ ਸਿੰਘ ਜਿਹੜੇ ਉਹਨਾਂ ਨੂੰ ਰਿਹਾ ਕੀਤਾ ਜਾਏ। ਦੂਜੇ ਨੰਬਰ ਤੇ ਇਹ ਆ ਕਿ ਵੇਖੋ, ਭਾਈ ਅੰਮ੍ਰਿਤਪਾਲ ਦਾ ਕੋਈ ਕਸੂਰ ਨਹੀਂ, ਉਹਨਾਂ ਦੇ ਫੋਨ ਵੀ ਬੰਦ ਆ ਡਿਬਰੂਗੜ੍ਹ ਤੋਂ, ਜਿਹੜੇ ਆਪਾਂ ਪੰਜਾਬ ਦੀਆਂ ਜੇਲ੍ਹਾਂ 'ਚ ਮੰਗ ਕੀਤੀ ਆ ਕਿ ਉਹਨਾਂ ਨੂੰ ਇੱਥੇ ਸ਼ਿਫਟ ਕੀਤਾ ਜਾਏ, ਉਹ ਹਾਲੇ ਤੱਕ ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ। ਆਪਾਂ ਧਾਲੀਵਾਲ ਕੋਲੋਂ ਇਹੋ ਹੀ ਮੰਗ ਕੀਤੀ ਆ। ਚਲੋ ਉਹਨਾਂ ਸਾਡੀ ਗੱਲ ਬੜੀ ਧਿਆਨ ਨਾਲ ਸੁਣੀ ਆ। ਸਾਰੇ ਜਿਹੜੇ ਲੀਡਰ ਹੁੰਦੇ ਆ ਚੰਗੇ ਨਹੀਂ ਹੁੰਦੇ ਤੇ ਸਾਰੇ ਮਾੜੇ ਵੀ ਨਹੀਂ ਹੁੰਦੇ। ਬੜੀ ਰਿਸਪੈਕਟ ਦੇ ਨਾਲ ਉਹਨਾਂ ਧਿਆਨ ਨਾਲ ਗੱਲ ਸੁਣੀ ਆ, ਉਹਦੇ ਤੇ ਗੌਰ ਕਰਨ ਨੂੰ ਕਿਹਾ ਵਾ। ਬਾਕੀ ਅੱਗੇ ਵੇਖੋ ਕਾਰਵਾਈ ਕੀ ਕਰਦੇ ਆ ਕੀ ਨਹੀਂ, ਕਿਉਂਕਿ ਇਲੈਕਸ਼ਨ ਵੀ ਸਿਰ ਤੇ ਆਈ ਆ। ਬੜੇ ਮਾਣ ਦੇ ਨਾਲ ਪੰਜਾਬ ਦੇ ਲੋਕਾਂ ਨੇ 92 ਸੀਟਾਂ ਦੇ ਕੇ ਝਾੜੂ ਨੂੰ ਬਣਾਇਆ ਸੀ। ਸੋ ਇਸ ਕਰਕੇ ਆਪਾਂ ਕਹਿੰਦੇ ਆ ਕਿ ਦੁਬਾਰਾ ਜਿਹੜੇ ਪਹਿਲੀਆਂ ਸਰਕਾਰਾਂ ਤੋਂ ਸਤਾਏ ਹੋਏ ਲੋਕ ਸੀ, ਉਹਨਾਂ ਨੇ ਇਹ ਸਰਕਾਰ ਬਣਾਈ ਆ, ਤੇ ਜੇ ਇਹ ਸਰਕਾਰ ਵੀ ਜ਼ੁਲਮ ਕਰੂਗੀ ਤੇ ਬਹੁਤ ਹੀ ਮਾੜੀ ਆ ਫਿਰ ਤੇ ਪੰਜਾਬ ਵਾਸਤੇ। ਸਾਡਾ ਕੋਈ ਵੀ ਜਿਹੜਾ ਸਾਨੂੰ ਸਾਰੇ ਲੋਕਾਂ ਤੋਂ ਯਕੀਨ ਚੁੱਕਿਆ ਗਿਆ ਵਾ। ਇਸ ਕਰਕੇ ਆਪਾਂ ਇਹੋ ਹੀ ਇਹਨਾਂ ਨੂੰ ਬੇਨਤੀ ਕੀਤੀ ਆ।
ਕੀ ਆਸ਼ਵਾਸਨ ਦਿੱਤਾ ਗਿਆ ਤੁਹਾਨੂੰ ਉਹਨਾਂ ਵੱਲੋਂ?
ਵਿਸ਼ਵਾਸ ਤੇ ਇਹੋ ਦੇ ਕੇ ਗਏ ਆ ਕਿ ਮੈਂ ਐਜ ਏ ਵਕੀਲ ਵੀ ਆ, ਨੁਮਾਇੰਦਾ ਮੈਂ ਬਾਅਦ ਚ ਆ, ਮੈਂ ਤੁਹਾਡੀ ਗੱਲ ਜਿਹੜੀ ਹੈ, ਮੈਂ ਤੁਹਾਡੀ ਆਵਾਜ਼ ਜਿਹੜੀ ਆ ਚੁੱਕਾਂਗਾ ਤੇ ਮੈਂ ਇਸ ਗੱਲ ਦੇ ਨਾਲ ਤੁਹਾਡੇ ਨਾਲ ਸਹਿਮਤ ਆ ਜੋ ਤੁਸੀਂ ਕਹਿ ਰਹੇ ਹੋ। ਜਿੱਦਾਂ ਹੁਣ ਭਾਈ ਸਾਹਿਬ ਦੀ ਮਾਤਾ ਜੀ ਆ, ਬਿਨ ਕਸੂਰ ਤੋਂ ਉਹਨਾਂ ਨੂੰ ਉਦੋਂ ਚੁੱਕਿਆ ਗਿਆ ਵਾ ਤੇ ਉਹਨਾਂ ਬਾਰੇ ਵੀ ਅਸੀਂ ਗੱਲ ਕੀਤੀ ਆ।
ਭੈਣੇ, ਜਦੋਂ ਅੰਬੇਦਕਰ ਨੇ ਕਾਨੂੰਨ ਬਣਾਇਆ ਸੀ, ਸਾਰੇ ਭਾਰਤੀਆਂ ਲਈ ਇੱਕ ਕਾਨੂੰਨ ਸੀ।
ਹਾਂਜੀ
ਤੁਸੀਂ ਕੀ ਮਹਿਸੂਸ ਕਰ ਰਹੇ ਹੋ? ਅਸੀਂ ਸਿੱਖ ਬਰਾਦਰੀ ਦੇ ਨਾਲ ਹੈ। ਹੁਣ ਤੁਸੀਂ ਤੁਹਾਨੂੰ ਭਰੋਸਾ ਦੇ ਕੇ ਗਏ ਨੇ, ਇਹਨਾਂ ਨੇ ਭਰੋਸਾ ਦਿੱਤਾ, ਇਹੀ ਗ੍ਰਿਫਤਾਰ ਕਰਾਉਣ ਵਾਲੇ ਨੇ, ਇਹੀ NSA ਲਾਉਣ ਵਾਲੇ ਨੇ, ਇਹੀ ਭਰੋਸਾ ਦੇਣ ਵਾਲੇ ਨੇ।
ਹਾਂਜੀ ਹਾਂਜੀ ਹਾਂਜੀ। NSA ਲਾਉਣ ਵਾਲੇ ਨੇ। ਹਾਂਜੀ ਜੀ, ਇੱਕ ਮਿੰਟ।
ਇਹ ਸਾਡੇ ਲਈ ਕਾਨੂੰਨ ਹੋਰ ਹੈ ਤੇ ਇਹਨਾਂ ਲਈ ਕਾਨੂੰਨ ਹੋਰ ਹੈ।
ਹਾਂਜੀ ਹਾਂਜੀ। ਉਹ ਵੇਖੋ, ਡਾਕਟਰ ਅੰਬੇਦਕਰ ਦੇ ਸਾਰਾ ਸਿੱਖ ਜਦ ਸਾਰਾ ਜਗਤ ਜਿਹੜਾ ਇਹਨਾਂ ਦਾ ਸਤਿਕਾਰ ਕਰਦਾ ਡਾਕਟਰ ਸਾਹਿਬ ਦਾ, ਸਾਰਾ ਆਪਾਂ ਜਿਹੜੇ ਸਿੱਖ ਆ ਸਾਰੇ ਇਹਨਾਂ ਦੇ ਕਾਨੂੰਨ ਨੂੰ ਮੰਨਦੇ ਆ, ਕਿਉਂਕਿ ਡਾਕਟਰ ਅੰਬੇਦਕਰ ਦਾ ਕਾਨੂੰਨ ਜਿਹੜਾ
ਸਹੀ ਆ। ਆਪਣੇ ਹੱਕਾਂ ਦੀ ਗੱਲ ਲੈਣ ਲਈ ਅਸੀਂ ਜੇ ਕੋਈ ਸੰਘਰਸ਼ ਕਰਦੇ ਆ, ਸਾਡੇ ਤੇ NSA ਲਗਾ ਦਿੱਤਾ ਜਾਂਦਾ, ਫਿਰ ਇਹ ਸਾਨੂੰ ਭਰੋਸਾ ਦੇ ਦਿੰਦੇ ਨੇ ਅਸੀਂ ਕੁਝ ਕਰਾਂਗੇ, ਅਸੀਂ ਕੁਝ ਕਰਾਂਗੇ।
ਕਰਦੇ ਆ। ਹਾਂਜੀ, ਲਗਾ ਦਿੱਤਾ। ਹਾਂ, ਹਾਂਜੀ।
ਤੁਸੀਂ ਇਹਨਾਂ ਦੇ ਭਰੋਸਿਆਂ ਤੇ ਵਿਸ਼ਵਾਸ ਕਰਦੇ ਹੋ?
ਅਸੀਂ ਨਹੀਂ ਕਰਦੇ ਵਿਸ਼ਵਾਸ, ਪਰ ਸਾਡਾ ਫਰਜ਼ ਹੀ ਵੀ ਇੱਕ ਵਾਰੀ ਆਪਾਂ ਸ਼ਾਂਤਮਈ ਇਹਨਾਂ ਨੂੰ ਪੁੱਛਦੇ ਐਜ ਏ ਨੁਮਾਇੰਦੇ ਆ ਤਾਂ ਕਰਕੇ।
ਜੀ ਜੀ। ਤੁਸੀਂ ਅੰਮ੍ਰਿਤਪਾਲ ਦੇ ਕੀ ਲੱਗਦੇ ਹੋ?
ਮੈਂ ਮਾਸੀ
ਠੀਕ ਹੈ ਜੀ। ਤੁਸੀਂ ਜੀ? ਠੀਕ ਹੈ ਜੀ। ਤੁਸੀਂ ਸਰਦਾਰ ਜੀ? ਲਓ ਜੀ, ਡਾਕਟਰ ਭੀਮ ਰਾਓ ਅੰਬੇਦਕਰ ਨੇ ਸੰਵਿਧਾਨ ਬਣਾਇਆ ਸੀ ਭਾਰਤ ਦੇ ਲਈ ਇੱਕ, ਸਾਰਿਆਂ ਲਈ ਧਾਰਾਵਾਂ ਇੱਕ ਲੱਗਦੀਆਂ ਸਨ, ਪਰ ਇੱਥੇ ਕਾਨੂੰਨ ਕੁਝ ਹੋਰ ਹੀ ਹੈ।
ਤੁਹਾਡੇ ਵੀ ਪਰਿਵਾਰ ਦਾ ਕੋਈ ਹੈਗਾ
ਭਾਈ ਸਾਹਿਬ ਦੇ ਨਾਲ ਡੁਬਲੂ ਕਰ
ਡਿਬਰੂਗੜ੍ਹ?
ਇੱਕ
ਇਹਨਾਂ ਦਾ ਬੇਟਾ ਫੌਜੀ ਦੇ ਮਾਤਾ।
ਅੱਧੇ ਘੰਟੇ ਦਾ 10 ਮਿੰਟ ਦਾ।
ਕੀ ਕਹਿਣਾ ਚਾਹੋਗੇ ਤੁਸੀਂ, ਕੀ ਮੰਗ ਕਰਦੇ ਹੋ ਸਰਕਾਰ ਤੋਂ?
ਇਹੋ ਹੀ ਮੰਗ ਕਰਦੇ ਆ ਵੀ ਬੱਚਿਆਂ ਵਾਲਾ ਘਰ ਘਰ ਨੂੰ ਪਹੁੰਚੇ।
ਤੇ ਜਾਂ ਇੱਥੇ ਪੰਜਾਬ ਲਿਆਂਦਾ ਜਾਵੇ। ਇੰਨਾ 40,000 ਲਾ ਕੇ ਅਸੀਂ ਕਿੱਥੋਂ ਜਾ ਸਕਦੇ ਹਾਂ?
ਆਪਣੇ ਸਾਹਮਣੇ ਮੋਰਚਾ ਲੱਗਾ ਬੰਦੀ ਸਿੰਘਾਂ ਦਾ, ਦੇਖੋ ਉਹਨਾਂ ਦਾ ਕੋਈ ਕਸੂਰ ਤੇ ਨਹੀਂ।
ਮੈਂ ਬੰਦੀ ਸਿੰਘਾਂ ਦੇ ਨਾਲ ਹਾਂ। ਮੈਨੂੰ ਵੜਦਾ ਸਭ ਤੋਂ ਪਹਿਲਾਂ ਮੈਂ ਆਵਾਜ਼ ਉਠਾਊਂਗਾ, ਤੁਸੀਂ ਘਬਰਾਓ ਨਾ।
ਹਾਂਜੀ, ਤੇ ਹਾਂ, ਪਰ ਵੇਖੋ ਅੱਜ ਆਪਾਂ ਆਵਾਜ਼ ਚੁੱਕੀ ਹੈ, ਅਸੀਂ ਵੀ ਤੁਹਾਡੇ ਨਾਲ ਆ। ਅਗਰ ਜੇ ਤੁਸੀਂ ਸਾਡੇ ਬੰਦੀ ਸਿੰਘ ਜਿਹੜੇ ਇੱਥੇ ਹੁਣ ਦੇਖੋ ਭਾਈ ਅੰਮ੍ਰਿਤਪਾਲ ਦੀ ਮਾਤਾ ਦਾ ਕੀ ਕਸੂਰ ਆ?
ਬਿਲਕੁਲ।
ਅੱਜ 7 ਤਰੀਕ ਦੇ ਉਹਨਾਂ ਨੂੰ ਚੁੱਕਿਆ ਹੋਇਆ ਵਾ, ਕਿਉਂਕਿ ਅਸੀਂ ਨਗਰ ਕੀਰਤਨ ਵਾਸਤੇ ਚੱਲੇ ਸੀ ਉੱਥੇ ਜਿਹੜਾ ਦਮਦਮਾ ਸਾਹਿਬ ਹੈ, ਪ੍ਰਸ਼ਾਸਨ ਨੂੰ ਵੀ ਪਤਾ ਵਾ।
ਬਸ ਹਲੋ।